ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਅਰਜਨ ਨਗਰ ਵਿਖੇ ਕੇਕ ਕੱਟ ਕੇ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਗਿਆ ਅਤੇ ਪ੍ਰਧਾਨ ਰਾਜਕੁਮਾਰ ਰਾਜੂ ਜੀ ਵੱਲੋਂ ਸਮੂਹ ਸੰਗਤਾਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਪ੍ਰਗਟ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ। ਪੂਰੇ ਸ਼ਹਿਰ ਦੇ ਵਿੱਚ ਮਤਲਬ ਉਹਨਾਂ ਦੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ। ਪੂਰੇ ਦੇਸ਼ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ ਔਰ ਮੈਂ ਉਹਨਾਂ ਦੇ ਪ੍ਰਗਟ ਦਿਵਸ ਤੇ ਸਮਾਜ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਤਸਵੀਰਾਂ ਦੇਖਦੇ ਹਾਂ, ਉਹਨਾਂ ਦੇ ਸਰੂਪ ਦੇਖਦੇ ਹਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਅਸੀਂ ਕਲਮ ਦੇਖਦੇ ਹਾਂ। ਸੋ ਅੱਜ ਸਾਨੂੰ ਉਹਨਾਂ ਦੇ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਈਏ, ਤਾਂ ਜੋ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ, ਸਮਾਜ ਨੂੰ ਚੰਗੀ ਸੇਧ ਦੇਣ, ਕਿਉਂਕਿ ਜੋ ਉਹਨਾਂ ਦਾ ਸਾਨੂੰ ਸੰਦੇਸ਼ ਹੈ। ਜੈ ਵਾਲਮੀਕੀ, ਹਰ ਹਰ।
ਪ੍ਰਗਟ ਦਿਵਸ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤੇ ਮੈਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਸਾਰੇ ਪਰਿਵਾਰ ਵੱਲੋਂ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ। ਅੱਜ ਅਸੀਂ 40 ਕੁਆਟਰ ਵਿੱਚ ਲੰਗਰ ਲਾਇਆ ਆ, ਜੋ ਕਿ ਤੁਸੀਂ ਦੇਖ ਸਕਦੇ ਆ ਕਿ ਮਤਲਬ ਪੂਰਾ ਲੋਕਾਂ ਤੇ ਉਤਸ਼ਾਹ ਵਾ ਤੇ ਹਰ ਸਾਲ ਅਸੀਂ ਇੱਦਾਂ ਹੀ ਮਨਾਉਂਦੇ ਆ ਤੇ ਮਨਾਉਂਦੇ ਰਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਠੀਕ।
ਹਰ ਹਰ ਵਾਲਮੀਕੀ, ਜੈ ਵਾਲਮੀਕੀ। ਜਿਹੜਾ 40 ਕੁਆਟਰ ਲੰਗਰ ਮੇਰੇ ਵੱਡੇ ਵੀਰ ਰਾਜਕੁਮਾਰ ਰਾਜੂ ਜੀ, ਰਿਚੀ ਭਾਟੀਆ, ਨਨੂ ਭਾਟੀਆ, ਵਿਸ਼ਾਲ ਸੇਠੀ, ਆਪਾਂ ਸਾਰੇ ਕਿ ਰਾਜਕੁਮਾਰ ਰਾਜੂ ਜੀ ਨੇ ਬਹੁਤ ਹੀ ਉਪਰਾਲਾ ਵਧੀਆ ਕੀਤਾ ਆ। ਉਹਨਾਂ ਵੱਲੋਂ ਆਪਾਂ ਤੇ ਸਾਰੇ ਵੀਰਾਂ ਵੱਲੋਂ ਪ੍ਰਭੂ ਸ਼੍ਰੀ ਵਾਲਮੀਕੀ ਦੇ ਉਤਸਵ ਤੇ ਲੱਖ ਲੱਖ ਵਧਾਈ, ਸਾਰੇ ਮੇਰੇ ਵੀਰਾਂ ਨੂੰ ਲੱਖ ਲੱਖ ਵਧਾਈ। ਜਿੰਨੇ ਵੀ ਲੰਗਰ, ਜਿੱਦਾਂ ਸ਼ੋਭਾ ਯਾਤਰਾ ਨਿਕਲੀ ਆ, ਹਰ ਇੱਕ ਨੇ ਹਰ ਕੋਈ ਸਟੇਜ ਲਾਈ ਆ, ਉਹਦੇ ਕਰਕੇ ਆਪਾਂ ਜਿੰਨੇ ਵੀ ਆਪਾਂ ਸਟੇਜ ਸਾਰੀਆਂ ਗਈਆਂ ਵਾ ਜਾਂ ਗਏ ਆ, ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਵਾਲਮੀਕੀ ਦੀ ਲੱਖ ਲੱਖ ਵਧਾਈ।
ਠੀਕ।